ਸ਼ਲੋਕ ਮਹੱਲਾ ਪਹਿਲਾ। ਕਲੀ ਅੰਦਰ ਨਾਨਕਾ,
ਸਤਿਗੁਰੂ ਨਾਨਕ ਦੇਵ ਜੀ ਦੇ ਤਾਈਂ ਕਰਤਾਰਪੁਰ ਸਾਹਿਬ ਵਿੱਚ ਸਿੱਖਾਂ ਨੂੰ ਪੁੱਛਿਆ ਕਿ ਗਰੀਬ ਨਵਾਜ ਜੀ, ਆਪ ਇਹ ਸੰਸਾਰ ਦਾ ਵਰਤਾਰਾ ਦੱਸੋ ਕਿਹਾ ਜਿਹਾ ਹੈ।
ਕਲੀ ਅੰਦਰ ਨਾਨਕਾ,
ਸਤਿਗੁਰੂ ਜੀ ਕਹਿੰਦੇ ਨੇ ਕਲਯੁਗ ਦੇ ਅੰਦਰ ਹੇ ਪਿਆਰਿਆ,
ਜਿੰਨਾਂ ਦਾ ਅਵਤਾਰ।
ਇਹ ਜਿਹੜੇ ਜੀਵ ਆ ਭੂਤਨਿਆਂ ਦਾ ਅਵਤਾਰ ਹੈ ਸਾਰੇ। ਕਲ ਮੈਂ ਪ੍ਰੇਤ ਜਿਨੀ ਰਾਮ ਨਾ ਪਛਾਤਾ, ਜਿਨ੍ਹਾਂ ਨੇ ਪਰਮੇਸ਼ਰ ਦੀ ਪਛਾਣ ਨਹੀਂ ਕੀਤੀ, ਇਹ ਕਲਯੁਗ ਦੇ ਜੀਵ ਪ੍ਰੇਤਾਂ ਦਾ ਅਵਤਾਰ, ਭੂਤਨਿਆਂ ਦਾ ਅਵਤਾਰ ਹੈ। ਇਹ ਜਿੰਨਾ ਮੁਹੰਮਦ ਦੇ ਜਿਹੜੇ ਪੂਜਣ ਇਹ ਜਿੰਨ ਬਣਦੇ ਹੈ, ਉਹ ਜਿਨਾਤ ਭੂਤਾਂ ਪ੍ਰੇਤਾਂ ਦਾ ਨਾਂ ਹੀ ਹੈ ਇੱਕ।
ਪੁੱਤ ਜਨੂਰਾ ਧੀ ਜਨੂਰੀ,
ਉਹਨਾਂ ਦਾ ਪੁੱਤ ਵੀ ਜਨੂਰਾ ਭੂਤਨਾ ਹੈ ਤੇ ਧੀ ਵੀ ਜਨੂਰੀ ਭੂਤਨੀ ਹੈ।
ਗੁਰੂ ਜਿੰਨਾਂ ਦਾ ਸਿਕਦਾਰ।
ਅਤੇ ਜੋਰੂ ਜਿਹੜੀ ਇਸਤਰੀ ਹੈ, ਜਿੰਨਾ ਪ੍ਰੇਤਾਂ ਦਾ ਸਰਦਾਰ ਥਾਣੇਦਾਰ ਹੈ, ਇਹ ਪਹਿਰੇ ਬਿਠਾਉਂਦੀ ਹੈ ਸਾਰਿਆਂ ਦੇ ਉੱਤੇ, ਵਿਠਾ ਵਿਠਾ ਕੇ ਆਪਦੇ ਅਧੀਨ ਰੱਖਦੀ ਹੈ।
ਮਹੱਲਾ ਪਹਿਲਾ।
ਇਸ ਪ੍ਰਕਾਰ ਦੀ ਹਾਲਤ ਇਹੋ ਫਿਰ ਸ਼ਲੋਕ ਪੜ੍ਹੋ।
ਸ਼ਲੋਕ ਮਹੱਲਾ ਪਹਿਲਾ। ਕਲੀ ਅੰਦਰ ਨਾਨਕਾ,
ਕਲੀ ਅਵਿਦਿਆ ਦੇ ਅੰਦਰ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹੈ, ਉਹਨਾਂ ਦਾ ਵਿਦਿਆ ਤੋਂ ਅਵਤਾਰ ਜਨਮ ਹੋਇਆ ਹੋਇਆ ਹੈ।
ਜਿੰਨਾਂ ਦਾ ਅਵਤਾਰ। ਪੁੱਤ ਧੀ ਜਨੂਰੀ,
ਉਹਨਾਂ ਦਾ ਪੁੱਤ ਕੌਣ? ਮਨ, ਇਹ ਵੀ ਜਨੂਰਾ ਪ੍ਰੇਤ ਹੀ ਬਣਾ, ਭੂਤ ਬਣਿਆ ਹੋਇਆ ਹੈ।
ਧੀ ਜਨੂਰੀ,
ਜਿਹੜੀ ਇਹ ਵੀ ਜਨੂਰੀ ਭੂਤਨੀ ਹੈ ਉਹਨਾਂ ਦੀ।
ਜੋਰੂ ਜਿੰਨਾਂ ਦਾ ਸਿਕਦਾਰ।
ਇਹ ਜੋਰੂ ਤ੍ਰਿਸ਼ਨਾ ਜਿਹੜੀ ਹੈ ਜਾਂ ਅਵਿਦਿਆ ਜੋਰੂ ਬਣੀ ਹੈ ਜਿਹੜੀ, ਇਹ ਥਾਣੇਦਾਰ ਬਣੀ, ਸਰਦਾਰ ਬਣੀ ਇਹਨਾਂ ਸਾਰਿਆਂ ਦਾ। ਮਾਇਆ ਰੂਪੀ ਜੋਰੂ ਹੈ ਜਿਹੜੀ, ਇਹ ਵੀ ਇਹਨਾਂ ਪ੍ਰੇਤਾਂ ਦਾ ਸਿਕਦਾਰ ਥਾਣੇਦਾਰ ਹੈ, ਪਹਿਰੇ ਉਠਾਉਣ ਵਾਲੀ, ਸਰਦਾਰੀ ਕਰਨ ਵਾਲੀ ਹੈ।
ਮਹੱਲਾ ਅੰਦਰ ਨਾਨਕਾ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਕਲੀ ਅੰਦਰ ਨਾਨਕ, ਜਿਨ੍ਹਾਂ ਦੇ ਅੰਦਰ ਕਲ ਅਵਿਦਿਆ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ
ਜਿੰਨਾਂ ਦਾ ਅਵਤਾਰ।
ਉਹ ਤਾਂ ਭਾਈ ਦੇਹ ਅਭਿਆਸੀ ਲੋਕ ਪ੍ਰੇਤਾਂ ਦਾ ਅਵਤਾਰ ਹਨ।
ਪੁੱਤ ਜਨੂਰਾ ਧੀ ਜਨੂਰੀ,
ਉਹਨਾਂ ਦਾ ਪੁੱਤਰ ਕੌਣ ਹੈ? ਸਾਧ ਸੰਗਤ ਜੀ, ਜਿਹੜਾ ਸੰਕਲਪ ਹੈ, ਇਹ ਸੰਕਲਪ ਵੀ ਪੁੱਤਰ ਉਹਨਾਂ ਜਨੂਰਾ ਪ੍ਰੇਤ ਹੀ ਹੈ।
ਧੀ ਜਨੂਰੀ,
ਜਿਹੜੀ ਉਹਨਾਂ ਦੀ ਵਾਸਨਾ, ਇਹ ਧੀ ਵੀ ਜਨੂਰੀ ਪ੍ਰੇਤਨੀ ਹੈ।
ਜੋਰੂ ਜਿੰਨਾਂ ਦਾ ਸਿਕਦਾਰ।
ਅਤੇ ਜਿਹੜੀ ਉਹਨਾਂ ਦੀ ਬੁੱਧੀ ਹੈ, ਇਹ ਵੀ ਜੋਰੂ ਇਸਤਰੀ ਬਣੀ ਹੋਈ ਬੁੱਧ ਜਿਹੜੀ ਹੈ, ਇਹ ਵੀ ਉਹਨਾਂ ਸਰਦਾਰ ਨੂੰ ਬਣੀ ਹੋਈ ਹੈ।
ਮਹੱਲਾ ਪਹਿਲਾ। ਹਿੰਦੂ ਮੂਲੇ ਭੂਲੇ ਅਸੁੱਤੀ ਜਾਹੀ,
ਇਹ ਸੁਲਤਾਨਪੁਰ ਵਿੱਚ ਮਹਾਰਾਜ ਸਾਹਿਬ ਜੀ ਨੇ ਸ਼ਬਦ ਉਚਾਰਿਆ, ਜਿਸ ਵੇਲੇ ਕਿਹਾ ਸੀ ਮੁਸਲਮਾਨ ਕਹਾਵਣ ਮੁਸ਼ਕਲ, ਜਾਂ ਹੋਏ ਤਾਂ ਮੁਸਲਮਾਨ ਕਹਾਵੈ। ਸ੍ਰੀ ਨਾਨਕ ਪ੍ਰਕਾਸ਼ ਵਿੱਚ ਆਇਆ ਹੈ ਬਚਨ।
ਕਹਿੰਦੇ ਭਾਈ ਜਿਹੜੇ ਹਿੰਦੂ ਆਪਣੇ ਆਪ ਨੂੰ ਕਹਾਉਂਦੇ ਹੈ, ਅਰਬੀ 'ਚ ਹਿੰਦੂ ਚੋਰਾਂ ਦਾ ਨਾਮ ਹੈ। ਮੁਹੰਮਦ ਸਾਹਿਬ ਦੇ ਬਾਂਗ ਦਿੱਤੀ ਤੋਂ ਇਹ ਅਟਕ ਤੋਂ ਉਰਲੇ ਸਾਰੇ ਲੋਕ ਮੰਨੇ ਨਹੀਂ ਸੀ, ਤੇ ਜਿਹੜੇ ਉਦੋਂ ਇਹ ਤੋਂ ਕਾਫਰ ਹੋ ਕੇ ਨਿਕਲੇ ਸੀ ਪਰ ਇਹ ਅਰਬ ਦੇਸ਼ ਵੱਲੋਂ, ਉਹ ਸਾਰੇ ਆਪਣੇ ਮੁਲਕ ਦੇ ਸਾਂਭਦੇ ਸੀ। ਉਦੋਂ ਦਾ ਨਾਮ ਹਿੰਦੂ ਚੋਰ ਨਾਮ ਪਾਤਾ ਇਹਨਾਂ ਦਾ ਅਰਬੀਆਂ ਨੇ। ਇਸ ਪ੍ਰਕਾਰ ਇਸ ਕਰਕੇ ਆਰੀਏ ਆਪਦਾ ਨਾਮ ਆਰਜ ਵਰਤ ਕਹਾਉਂਦੇ ਹੈ, ਹਿੰਦੂ ਨਹੀਂ ਨਾਮ ਕਹਾਉਣਾ ਚਾਹੁੰਦੇ। ਸੋ ਰੋ ਵਿਚਾਰ ਕਿਵੇਂ ਹੋਇਆ, ਹਿੰਦੂ ਹਿੰਦੁਸਤਾਨ ਦਾ ਨਾਮ ਹੈ ਪੈ ਗਿਆ, ਉਹ ਚੋਰਾਂ ਦਾ ਮੁਲਕ ਉਹਨਾਂ ਦੇ ਨਾਂ ਰੱਖਿਆ ਸੀ ਪਹਿਲਾਂ, ਮੁਹੰਮਦ ਨਾਂ ਰੱਖਿਆ ਸੀ ਇਸ ਪ੍ਰਕਾਰ ਹਿੰਦੂਆਂ ਦਾ।
ਹਿੰਦੂ ਮੂਲੇ ਭੂਲੇ ਅਖੁੱਟੀ ਜਾਹੀ।
ਜਿਹੜੇ ਭਾਈ ਹਿੰਦੂ ਹੈ ਪਰਮੇਸ਼ਰ ਦੇ ਭਜਨ ਤੋਂ ਬਿਨਾਂ ਮੂਲ ਮੁੱਢ ਤੋਂ ਲਾ ਕੇ, ਜਨਮ ਤੋਂ ਲਾ ਕੇ ਪਰਮੇਸ਼ਰ ਤੋਂ ਭੁੱਲ ਗਏ।
ਭੂਲੇ
ਮੂਲ ਰੂਪ ਜੋ ਬ੍ਰਹਮ ਹੈ ਸਾਰਿਆਂ ਦਾ ਕਾਰਨ ਰੂਪ ਉਸ ਨੂੰ ਜਨਮ ਤੋਂ ਲਾ ਕੇ ਭੁੱਲ ਗਏ ਹੈ।
ਅਖੁੱਟੀ ਜਾਹੀ।
ਇਹ ਖੁੱਤੀ ਮੁੱਕਦੇ ਜਾਏ ਹੁੰਦੇ, ਇਹਨਾਂ ਵਿੱਚੋਂ ਦੇਖ ਲਓ ਕਿੰਨੇ ਕਰੋੜ ਮੁਸਲਮਾਨ ਬਣ ਗਏ ਹਿੰਦੂਆਂ ਚੋਂ, ਕਿੰਨੇ ਈਸਾਈ ਬਣ ਗਏ, ਇਉਂ ਖੁੱਤੀ ਮੁੱਕਦੇ ਹੀ ਜਾ ਰਹੇ ਹਨ।
ਨਾਰਦ ਕਹਿਆ ਸੇ ਪੂਜ ਕਰਾਹੀ।
ਇਹ ਹਿੰਦੂ ਮਹਾਰਾਜ ਕਿਸ ਪ੍ਰਕਾਰ ਮੁੱਕਦੇ ਜਾਂਦੇ ਆ? ਕਹਿੰਦੇ ਮੂਲ ਰੂਪ ਪਰਮੇਸ਼ਰ ਤੋਂ ਭੁੱਲ ਕੇ ਭਾਈ ਇਹ ਮੁੱਕਦੇ ਹੀ ਜਾਂਦੇ ਹਨ।
ਨਾਰਦ ਕਹਿਆ ਸੇ ਪੂਜ ਕਰਾਹੀ।
ਇਹ ਨਾਰਦ ਮੁਨੀ ਨੂੰ ਪੰਚ ਰਾਤਰ ਇੱਕ ਪੁਰਾਣ ਹੈ ਨਾਰਦ ਮੁਨੀ ਦਾ, ਉਹਦੇ 'ਚ 11 ਪ੍ਰਕਾਰ ਦੀ ਭਗਤੀ ਕਥਨ ਕੀਤੀ, ਉਹ ਤਾਂ ਬੜੀ ਚੰਗੀ ਹੈ। ਮਹੱਤ ਸੇਵਾ ਤੋਂ ਆਦ ਲੈ ਕੇ ਨਾਰਦ ਮੁਨੀ ਨੂੰ ਇਹਨਾਂ ਨੇ ਹਿੰਦੂਆਂ ਨੂੰ ਪੁੱਛਿਆ ਸੀ ਕਿ ਹੇ ਮੁਨੀ ਜੀ ਸਾਨੂੰ ਦੱਸੋ ਪੂਜਾ ਕਿਵੇਂ ਕਰਿਆ ਕਰੀਏ। ਇਹ ਨਾਰਦ ਮੁਨੀ ਨੇ ਕਿਹਾ ਕਿ ਪੂਜਾ ਕਰਨ ਦਾ ਤਰੀਕਾ ਇਹ ਹੈ, ਆਪਣੇ ਦੇਵਤਾ ਨੂੰ ਚੇਤੇ ਚੇਤੇ ਕਰਿਆ ਕਰੋ, ਜੇ ਨਾ ਚੇਤੇ ਹੋਵੇ ਤਾਂ ਮੂਰਤ ਬਣਾ ਲਿਆ ਕਰੋ, ਫਿਰ ਮੂਰਤ ਨੂੰ ਬਣਾ ਕੇ ਉਹਨੂੰ ਚਿੱਤੇ ਚੇਤੇ ਕਰਕੇ ਉਹਦੀ ਉਪਾਸਨਾ ਕਰਿਆ ਕਰੋ। ਕਹਿੰਦੇ ਜੇ ਮੂਰਤ ਬਣਾ ਚੇਤੇ ਆਵੇ ਤਾਂ ਕਹਿੰਦੇ ਉਹਦਾ ਵਾਹਨ ਬਣਾ ਲਿਆ ਕਰੋ, ਫਿਰ ਵਾਹਨ ਬਣਾ ਕੇ ਫਿਰ ਉਹਦੀ ਮਨ ਦੇ ਨਾਲ ਚਿੰਤਨ ਕਰਿਆ ਕਰੋ। ਇਹਨਾਂ ਨੇ ਕੀ ਕੀਤਾ, ਮੂਰਤਾਂ ਵੀ ਬਣਾ ਲਈਆਂ, ਵਾਹਨ ਗਣੇਸ਼ ਬਣਾ ਲਿਆ, ਜਿਵੇਂ ਚੂਹਾ ਬਣਾ ਲਿਆ ਗਣੇਸ਼ ਦਾ ਵਾਹਨ, ਸ਼ਿਵ ਜੀ ਦਾ ਬਲਦ ਬਣਾ ਲਿਆ। ਇਸ ਪ੍ਰਕਾਰ ਬਣਾ ਕੇ ਦੇਵਤਿਆਂ ਦੀਆਂ ਮੂਰਤਾਂ, ਤੇ ਉਹ ਮੂਰਤਾਂ ਨੂੰ ਪੂਜਨ ਕਰਨ ਲੱਗ ਗਏ। ਨਾਰਦ ਨੇ ਜਿਹੜਾ ਕਿਹਾ ਸੀ ਨਾ ਵੀ ਤੁਸੀਂ ਧਿਆਨ ਕਰਿਆ ਕਰੋ, ਉਹ ਧਿਆਨ ਤਾਂ ਭੁੱਲ ਗਏ। ਇਹ ਵੀ ਸਾਨੂੰ ਕਿ ਨਾਰਦ ਨੂੰ ਉਪਦੇਸ਼ ਦਿੱਤਾ ਮੂਰਤਾਂ ਬਣਾ ਕੇ ਪੂਜਿਆ ਕਰੋ, ਦੁਆਪਰ ਦੇ ਅੰਤ ਦੀ ਗੱਲ ਹੈ। ਇਸ ਪ੍ਰਕਾਰ ਉਹ ਨਾਰਦ ਨੂੰ ਦੱਸਿਆ ਸੀ ਵੀ ਤੁਸੀਂ ਧਿਆਨ ਵਾਸਤੇ ਮੂਰਤਾਂ ਬਣਾ ਲਓ। ਇਹਨਾਂ ਨੂੰ ਉਹਦੀ ਪੂਜਾ ਹੀ ਕਰਨੀ ਮੂਰਤਾਂ ਦੀ ਸ਼ੁਰੂ ਕਰਤੀ, ਵਾਹਿਗੁਰੂ ਦਾ ਧਿਆਨ ਛੱਡਤਾ। ਇਸ ਪ੍ਰਕਾਰ ਕਹਿੰਦੇ ਨਾਰਦ ਨੇ ਕਿ ਸਾਨੂੰ ਕਿਹਾ, ਉਹ ਪੱਥਰਾਂ ਦੀ ਪੂਜਾ ਹੀ ਕਰੀ ਜਾਂਦੇ ਹਨ।
ਅੰਧੇ ਗੁੰਗੇ ਅੰਧ ਅੰਧਾਰ।
ਦੇਖੋ ਭਾਈ, ਪੱਥਰ ਤਾਂ ਅੰਨ੍ਹੇ ਹੈ, ਅੱਖਾਂ ਬਣਾਈਆਂ ਭਾਵੇਂ ਅੱਖਾਂ ਦੇਖਦੀਆਂ ਤਾਂ ਨਹੀਂ, ਕੰਨ ਬਣਾਏ ਆ ਭਾਵੇਂ ਮੂਰਤਾਂ ਦੇ ਕੰਨ ਸੁਣਦੇ ਤਾਂ ਨਹੀਂ। ਅੰਧ ਅੰਧਾਰ, ਅੰਧਿਆਂ ਦੇ ਅੰਦਰ ਗਿਆਨ ਦਾ ਹਨੇਰਾ ਪਿਆ ਹੋਇਆ ਹੈ। ਇਸੇ ਪ੍ਰਕਾਰ ਭਾਈ ਅੰਧੇ ਹਨਗੇ। ਨਾਰਦ ਕਿਹਾ, ਨਾਰਦ ਮਨ ਚੰਚਲ ਨੂੰ ਜੋ ਕੁਝ ਕਿਹਾ, ਉਹ ਪੱਥਰਾਂ ਦੀ ਪੂਜਾ ਕਰਨ ਵਿੱਚ ਲੱਗੇ ਹੋਏ ਹੈ। ਜੋ ਪਾਥਰ ਕੋ ਕਹਤੇ ਦੇਵਤਾ ਕੀ ਬਿਰਥਾ ਹੋਵੇ ਸੇਵ, ਜੋ ਪਾਥਰ ਕੀ ਪਾਈ ਪਾਏ ਤਾਂ ਕੀ ਕਾਲ ਅਜਾਈ ਜਾਏ। ਇਸੇ ਪ੍ਰਕਾਰ
ਅੰਧੇ ਗੁੰਗੇ ਅੰਧ ਅੰਧਾਰ।
ਅੰਧੇ ਹਨ ਸਾਧ ਸੰਗਤ ਜੀ, ਮਨ ਬੁੱਧ ਰੂਪੀ ਨੇਤਰਾਂ 'ਚ ਵਿਚਾਰ ਰੂਪੀ ਵਿਰਾਗ ਵਿਵੇਕ ਰੂਪੀ ਨੇਤਰਾਂ ਤੋਂ ਹੀਣੇ ਅੰਧੇ ਹੈ, ਤੇ ਪ੍ਰੀਤ ਰੂਪੀ ਰਸਾਂ ਤੋਂ ਬਗੈਰ ਗੁੰਗੇ ਹੈ। ਅੰਧ ਅੰਧਾਰ, ਅੰਧ ਅਗਿਆਨ ਦਾ ਅੰਧਾਰ ਅੰਧੇਰਾ ਪਿਆ ਹੋਇਆ, ਵਰਨ ਦਾ ਪਰਦਾ।
ਪਾਥਰ ਲੈ ਪੂਜਹਿ ਮੁਗਧ ਗਵਾਰ।
ਇਹ ਕੈਸੇ ਮੂਰਖ ਹਨਗੇ, ਗਵਾਰ ਭੁੱਲੇ ਹੋਏ, ਬਸੰਤ ਚੰਡਾਲਾਂ ਦੀ ਨਿਆਈ ਦੇ ਅਭਿਆਸੀ ਲੋਕ ਪੱਥਰਾਂ ਨੂੰ ਲੈ ਲੈ ਕੇ ਪੂਜਦੇ ਹਨਗੇ। ਸੋ ਉਹ ਪਰਮੇਸ਼ਰ ਚੇਤਨ ਨੂੰ ਪੱਥਰ ਮੰਨਣਾ, ਕਬੀਰ ਪਾਹਨ ਤੇ ਪਰਮੇਸ਼ਰ ਕੀਆ ਪੂਜੇ ਸਭ ਸੰਸਾਰ, ਇਸ ਭਰਵਾਸੇ ਜੋਰੇ ਬੂਝੇ ਕਾਲੀ ਕਾਰ। ਉਹ ਕਾਲੀ ਕਾਲ ਦੀ ਧਾਰ 'ਚ ਡੁੱਬਣਗੇ ਬੈਤਰਨੀ ਨਦੀ ਵਿੱਚ, ਜਿਹੜੇ ਇਸ ਭਰੋਸੇ ਤੇ ਰਹਿਣਗੇ। ਸੋ ਪਰਮੇਸ਼ਰ ਦਾ ਭਜਨ ਨਹੀਂ ਜਿਹੜਾ ਕਰਨਗੇ। ਇਸੇ ਪ੍ਰਕਾਰ ਕਹਿੰਦੇ ਹਨ,
ਪਾਥਰ ਲੈ ਪੂਜਹਿ ਮੁਗਧ ਗਵਾਰ।
ਮੁਗਧਨ ਸ਼ਾਸਤਰ ਗਿਆਨ ਤੋਂ ਹੀਣੇ, ਗਵਾਰ ਹਨ ਪਰਮਾਰਥ ਤੋਂ ਹੀਣੇ, ਪੱਥਰਾਂ ਨੂੰ ਲੈ ਲੈ ਕੇ ਉਹਦੀ ਪੂਜਾ ਕਰੀ ਜਾਂਦੇ ਆ, ਚੇਤਨ ਬ੍ਰਹਮ ਨੂੰ ਭੁਲਾ ਦਿੱਤਾ। ਜਿਸ ਦਾ ਦੀ ਤਾਕਤ ਹਰਨ ਭਰਨ ਜਾਂ ਕਾ ਨੇਤਰ ਫੋਰ, ਉਸ ਨੂੰ ਵਿਸਾਰ ਬੈਠੇ ਹਨ।
ਓਹੇ ਜਾਂ ਆਪ ਡੁੱਬੇ ਤੁਮ ਕਹਾਂ ਤਰਨਹਾਰ।
ਜਦੋਂ ਪੱਥਰਾਂ ਦਾ ਇਸ਼ਨਾਨ ਕਰਾਉਣ ਲੱਗੇ, ਇਸ ਹਰਿਦੁਆਰ ਵਿੱਚ ਇਸ਼ਨਾਨ ਕਰਾਉਣ ਲੱਗਾ, ਪੰਡਤ ਪਾਲਾ ਵਾਲਾ ਪੈਂਦਾ ਸੀ। ਹੁਣ ਕਹਿੰਦੇ ਠਾਕੁਰ ਨਹਾ ਕੇ ਵੇਖ ਲੈਂਦੇ ਹਾਂ, ਜੇ ਨਾ ਪਾਲਾ ਲੱਗਾ ਤਾਂ ਨਹਾ ਲਾਂਗੇ। ਉਸ ਨੇ ਠਾਕੁਰਾਂ ਨੂੰ ਇਸ਼ਨਾਨ ਕਰਾਉਣ ਲੱਗਾ ਤੇ ਹੱਥ ਚੋਂ ਪਾਲੇ ਨਾਲ ਕੰਬ ਕੇ ਬਾਹਮਣ ਦਾ ਮੂਰਤ ਡਿੱਗ ਪਈ ਥੱਲੇ। ਜਿਸ ਵੇਲੇ ਥੱਲੇ ਡਿੱਗ ਪਈ ਤੇ ਫਿਰ ਉਹ ਚੱਕਣ ਲੱਗਾ, ਪੌੜੀ ਤੇ ਡੂੰਘੀ ਸੀ ਪੌੜੀ, ਮੋਢਿਆਂ ਤੱਕ ਬਾਂਹ ਭਿੱਜ ਗਈ, ਕੰਬਣ ਲੱਗ ਗਿਆ। ਕਹਿੰਦਾ ਓਹੋ, ਇਹੋ ਜਿਹੇ ਪਾਣੀ 'ਚ ਨਹਾ ਕੇ ਮਰਨਾ। ਫਿਰ ਕਹਿੰਦਾ ਜੀ ਤੋਏ ਇਸ਼ਨਾਨ ਮੋਹ ਇਸ਼ਨਾਨ, ਠਾਕੁਰ ਜੀ ਤੁਹਾਡਾ ਇਸ਼ਨਾਨ ਕਰ ਲਿਆ ਤਾਂ ਮੇਰਾ ਵੀ ਇਸ਼ਨਾਨ ਹੋ ਗਿਆ। ਇਸ ਪ੍ਰਕਾਰ ਦੇ ਸ਼ਲੋਕ ਬਣਾ ਲਏ। ਇਸ ਪ੍ਰਕਾਰ ਪਾਥਰ ਨੇ ਉਹ ਜੋ ਆਪ ਡੁੱਬੇ, ਜਦੋਂ ਆਪ ਪੱਥਰ ਡੁੱਬ ਪੈਂਦੇ ਹਨ, ਤੁਸੀਂ ਕਰਨ ਹਾਰੇ ਕਿਵੇਂ ਰਹੋਗੇ?
ਤੁਮ ਕਹਾਂ ਤਰਨਹਾਰ।
ਇਸੇ ਤਰ੍ਹਾਂ ਮਰਾਲੇ ਦੀ ਗੱਲ ਹੈ, ਸਾਧ ਸੰਗਤ ਜੀ ਡੇਰੇ ਵਿੱਚ ਇੱਕ ਪੰਡਤ ਠਾਕੁਰਾਂ ਦੀ ਪੂਜਾ ਕਰਕੇ ਗੁਰਦੁਆਰੇ ਦੇ ਜਿੱਥੇ ਖੂਹ ਸੀ ਉੱਥੇ ਆਲੇ 'ਚ ਠਾਕੁਰ ਦੀ ਮੂਰਤ ਰੱਖ ਲਿਆ ਕਰੇ ਅਤੇ ਗੁੜ ਦੀ ਡਲੀ ਨਾਲ ਭੋਗ ਲਾਉਂਦੀ, ਗੁੜ ਵੀ ਵਿੱਚੇ ਗੁਸਲੀ ਦੇ ਰੱਖ ਗਿਆ। ਕੁੱਤਿਆਂ ਨੂੰ ਮੁਸ਼ਕ ਆ ਗਿਆ, ਕੁੱਤੇ ਲੈ ਕੇ ਗੁਸਲੀ ਥਣੋਂ ਠਾਕੁਰਾਂ ਦੇ ਲਿਜਾ ਕੇ ਗੁੜ ਕੱਢ
ਆਪ ਡੁੱਬੇ ਤੁਮ ਕਹਾਂ ਕਰਨਹਾਰ।
ਜਦੋਂ ਆਪ ਡੁੱਬ ਕੇ ਤੁਸੀਂ ਤਰਨ ਵਾਲੇ ਕਿਵੇਂ ਹੋਵੋਗੇ, ਤਾਰਨ ਵਾਲੇ ਹੋਰਨਾਂ ਨੂੰ ਤੁਹਾਡੇ ਕਿਵੇਂ ਹੋਣਗੇ?
ਪੌੜੀ ਸਭ ਕੁ ਤੇਰਾ ਵਸ ਹੈ,
ਹੇ ਪਰਮੇਸ਼ਰ, ਸਭ ਕੁਝ ਆਪਦੇ ਵੱਸ ਅਧੀਨ ਹੈ।
ਤੂੰ ਸੱਚਾ ਸਾਹੂ।
ਤੂੰ ਮਹਾਰਾਜ ਸੱਚਾ ਸ਼ਾਹੂਕਾਰ ਹੈ, ਸੱਚਾ ਪਾਤਸ਼ਾਹ ਹੈ, ਸਾਰਿਆਂ ਨੂੰ ਸਵਾਸ ਦੇਣ ਵਾਲਾ।
ਭਗਤ ਰਤੇ ਰੰਗ ਏਕ ਕੈ,
ਹੇ ਮਹਾਰਾਜ, ਜਿਹੜੇ ਤੇਰੇ ਭਗਤ ਆ ਉਹ ਤੇਰੇ ਇੱਕ ਪ੍ਰੇਮ ਰੰਗ ਵਿੱਚ ਰੰਗੇ ਹੋਏ ਹਨ, ਉਹਨਾਂ ਨੂੰ ਪੂਰਾ ਸੱਚੇ ਪਾਤਸ਼ਾਹ ਆਪਦਾ ਵਸਾਹ ਭਰੋਸਾ ਹੈ।
ਪੂਰਾ ਵੇਸਾਹੁ। ਅੰਮ੍ਰਿਤ ਭੋਜਨ ਨਾਮ ਹਰ,
ਹਰੀ ਆਪਦਾ ਜਿਹੜਾ ਨਾਮ ਹੈ ਅੰਮ੍ਰਿਤ ਅਮਰ ਕਰਨ ਵਾਲਾ, ਮੁਕਤ ਕਰਨ ਵਾਲਾ, ਹਰੀ ਆਪਦਾ ਭੋਜਨ ਅੰਮ੍ਰਿਤ ਸਵਾਦ ਵਾਲਾ ਹੈ।
ਰਜ ਰਜ ਜਨ ਖਾਹੂ।
ਤੇਰੇ ਅੰਮ੍ਰਿਤ ਨਾਮ ਰੂਪ ਭੋਜਨ ਨੂੰ ਰੱਜ ਰੱਜ ਕੇ ਤ੍ਰਿਪਤ ਹੋ ਹੋ ਕੇ ਜਦ ਫੇਰ ਵੀ ਛਕੀ ਜਾਂਦੇ, ਜਪੀ ਜਾਂਦੇ ਹਨ।
ਸਭ ਪਦਾਰਥ ਪਾਈਅਨ,
ਸਾਰੇ ਧਰਮ ਅਰਥ ਕਾਮ ਮੋਖ ਵੀ ਪਦਾਰਥ ਪਾ ਲਈਦੇ ਨਾਮ ਕਰਕੇ।
Simran ਸਚ ਲਾਹੂ।
ਇਹ Simran ਦਾ ਸੱਚਾ ਲਾਭ ਹੈ ਜਿਨ੍ਹਾਂ ਗੁਰਮੁਖਾਂ ਨੇ Simran ਕੀਤਾ ਆਪਦਾ।
ਸੰਤ ਪਿਆਰੇ ਪਾਰ ਬ੍ਰਹਮ,
ਹੇ ਮਹਾਰਾਜ, ਜਿਹੜੇ Simran ਕਰਦੇ ਉਹ ਪਿਆਰੇ ਸੰਤ ਹਨਗੇ, ਪਾਰਬ੍ਰਹਮ ਪਰਮੇਸ਼ਰ ਦੇ ਅਤਿਅੰਤ ਹੀ ਪਿਆਰੇ ਹਨ।
ਨਾਨਕ ਹਰ ਅਗਮ ਆਗਾਹੂ।
ਸਤਿਗੁਰੂ ਜੀ ਕਹਿੰਦੇ ਹਨ, ਹਰੀ ਮਨ ਦੀ ਗਮਤਾ ਤੋਂ ਪਰੇ ਹੈ ਅਤੇ ਬੁੱਧੀ ਕਰਕੇ ਵੀ ਗ੍ਰਹਿਣ ਨਹੀਂ ਕੀਤਾ ਜਾਂਦਾ। ਇਸ ਪ੍ਰਕਾਰ ਅਗਮ ਅਗਾਹ ਹੋਇਆ ਆਤਮ ਵਿਸ਼ੈਣੀ ਬੁੱਧ ਕਰਕੇ ਤਾਂ ਪ੍ਰਾਪਤ ਹੁੰਦਾ, ਵਿਸ਼ੇ ਵਿਸ਼ੈਣੀ ਕਰਕੇ ਨਹੀਂ ਗ੍ਰਹਿਣ ਕੀਤਾ ਜਾਂਦਾ। ਸ਼ਾਸਤਰਾਂ ਦੇ ਤੋਂ ਵੀ ਅਗੰਮ ਹੈ, ਅਗਾਧ ਡੂੰਘਾ ਹੈ ਵਿਚਾਰ ਉਸਦਾ।
ਸ਼ਲੋਕ ਮਹੱਲਾ ਤੀਜਾ। ਸਭ ਕਿਛ ਹੁਕਮੇ ਆਵਦਾ,
ਇਹ ਭਾਈ ਜਿੰਨਾ ਸਾਰਾ ਸੰਸਾਰ ਹੈ, ਇਹ ਵਾਰ ਦੀ ਸਮਾਪਤੀ ਕਰਦੇ ਵਿਚਾਰਦੇ ਹਨ ਕਿ ਸਭ ਕੁਝ ਵਾਹਿਗੁਰੂ ਦੇ ਹੁਕਮ ਵਿੱਚ ਹੀ ਸੰਸਾਰ ਆਉਂਦਾ ਹੈ।
ਸਭ ਕਿਛ ਹੁਕਮੇ ਜਾਏ।
ਜਦੋਂ ਵਾਹਿਗੁਰੂ ਦੀ ਆਗਿਆ ਹੁੰਦੀ ਹੈ, ਸਭ ਕੁਝ ਹੁਕਮ ਵਿੱਚ ਹੀ ਸਾਰਾ ਸੰਸਾਰ ਚੱਲਿਆ ਜਾਂਦਾ, ਕੂਚ ਕਰ ਜਾਂਦਾ ਇੱਥੋਂ।
ਜੇ ਕੋ ਮੂਰਖ ਆਪੋ ਜਾਣੈ,
ਜੇ ਕੋਈ ਮੂਰਖ ਜਾਣੇ ਕਿ ਅਸੀਂ ਆਪੋ ਹੀ ਸਭ ਕੁਝ ਕਰ ਸਕਦੇ ਹਾਂ, ਇਹ ਬੇਸਮਝੀ ਕਰੇ ਕੋਈ ਅਗਿਆਨ ਕਰਕੇ,
ਅੰਧਾ ਅੰਧ ਕਮਾਏ।
ਉਹ ਅੰਧਾ ਅਗਿਆਨੀ ਹੈ, ਉਹਦੇ ਅਗਿਆਨਤਾਈ ਦੇ ਕਰਮਾਂ ਨੂੰ ਕਮਾਉਂਦਾ ਹੈ।
ਨਾਨਕ ਹੁਕਮ ਕੋ ਗੁਰਮੁਖ ਬੁਝੈ,
ਕੋਈ ਕੋਈ ਗੁਰਮੁਖ ਅਧਿਕਾਰੀ ਹੈ ਜਿਹੜਾ ਗੁਰਾਂ ਦੁਆਰਾ ਵਾਹਿਗੁਰੂ ਦੇ ਹੁਕਮ ਨੂੰ ਸਮਝਦਾ ਬੁੱਝਦਾ ਹੈ।
ਜਿਸਨੂੰ ਕਿਰਪਾ ਕਰੇ ਰਜਾਏ।
ਜਿਨ੍ਹਾਂ ਨੂੰ ਆਗਿਆਕਾਰ ਪਰਮੇਸ਼ਰ ਜੋ ਆਗਿਆ ਚਲਾਉਣ ਵਾਲਾ ਹੈ, ਆਪਣੀ ਕਿਰਪਾ ਦ੍ਰਿਸ਼ਟੀ ਕਰੇ, ਗੁਰਾਂ ਦੀ ਆਗਿਆ 'ਚ ਰਜਾ ਚੱਲਣਾ ਕਰੇ, ਉਹਨੂੰ ਹੁਕਮ ਬੁੱਝਣ ਦੀ ਜਾਚ ਆਉਂਦੀ ਹੈ।
ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ,
ਇੱਕ ਜੋਗੀ ਮਹਾਰਾਜ ਤੀਜੇ ਪਾਤਸ਼ਾਹ ਦੇ ਪਾਸ ਆਇਆ, ਕਹਿੰਦੇ ਮਹਾਰਾਜ ਜੋਗ ਦੀ ਜੁਗਤੀ ਕਿਵੇਂ ਪ੍ਰਾਪਤ ਹੁੰਦੀ ਹੈ? ਤਾਂ ਸਤਿਗੁਰੂ ਤੀਜੇ ਪਾਤਸ਼ਾਹ ਜੋਗੀ ਦੇ ਪ੍ਰਥਾਂ ਉਪਦੇਸ਼ ਬਖਸ਼ਦੇ ਹੋਏ ਫਰਮਾਉਂਦੇ ਹਨ,
ਸੋ ਜੋਗੀ ਜੁਗਤ ਸੋ ਪਾਏ,
ਹੇ ਭਾਈ, ਉਹ ਜੋਗੀ ਹੋ ਸਕਦਾ ਹੈ ਜੋ ਪਰਮੇਸ਼ਰ ਜੁੜਿਆ ਹੋਇਆ ਹੋਵੇ। ਜੁਗਤੀ ਆਤਮ ਪਰਮਾਤਮਾ ਨੀ ਜੁੰਜਤੀ ਸਾ ਜੋਗਾ, ਜੀਵ ਆਤਮਾ ਨੂੰ ਪਰਮੇਸ਼ਰ ਜੋੜ ਦੇਣ ਰੂਪ ਜੋਗ, ਇਸ ਯੋਗ ਨੂੰ ਉਹ ਪੁਰਖ ਪਾਉਂਦਾ ਹੈ
ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ।
ਜਿਨ੍ਹਾਂ ਨੂੰ ਗੁਰਾਂ ਦੁਆਰਾ ਗੁਰਮੁਖ ਬਣ ਕੇ, ਅਧਿਕਾਰੀ ਬਣ ਕੇ ਨਾਮ ਦੀ ਪ੍ਰਾਪਤੀ ਹੋਵੇ।
ਤਿਸ ਜੋਗੀ ਕੀ ਨਗਰੀ ਸਭ ਕੋ ਵਸੈ,
ਉਸ ਜੋਗੀ ਦੀ ਨਗਰੀ ਦੇ ਵਿੱਚ ਸਾਰੇ ਗੁਣ ਦੈਵੀ ਸੰਪਦਾ ਜਿੰਨੀ ਆ ਕੇ ਵਸ ਜਾਂਦੀ ਹੈ।
ਭੇਖੀ ਜੋਗ ਨਾ ਹੋਏ।
ਜੇ ਭਾਈ ਐਵੇਂ ਕੰਨ ਪਾੜ ਲਵੇ ਤੇ ਗਲ ਵਿੱਚ ਮਾਲਾ ਪਾ ਲਵੇ ਰੁਦਰਾਖੀ, ਤੇ ਇਸ ਪ੍ਰਕਾਰ ਕੇ ਮੈਂ ਜੋਗੀ ਬਣ ਜਾਂਦਾ, ਇਹ ਭੇਖਾਂ ਦੇ ਧਾਰਨੇ ਕਰਕੇ ਯੋਗ ਨਹੀਂ ਹੋ ਸਕਦਾ, ਪਰਮੇਸ਼ਰ ਨਾਲ ਜੁੜਨੇ ਕਰਕੇ ਯੋਗ ਹੋਵੇਗਾ।
ਨਾਨਕ ਐਸਾ ਵਿਰਲਾ ਕੋ ਜੋਗੀ,
ਸਤਿਗੁਰੂ ਜੀ ਕਹਿੰਦੇ ਨੇ ਹੈ ਇਹ ਕੋਈ ਬਿਰਲਾ ਜੋਗੀਸ਼ਰ ਹੈ ਜਿਨ੍ਹਾਂ ਦੇ ਹਿਰਦੇ 'ਚ ਪਰਮੇਸ਼ਰ ਪ੍ਰਗਟ ਹੋ ਜਾਂਦਾ, ਸੁਖਿਆਤ ਹੋ ਜਾਂਦਾ ਹੈ।
ਜਿਸ ਘਟ ਪ੍ਰਗਟ ਹੋਏ। ਪੌੜੀ ਆਪੇ ਜੰਤ ਉਪਾਇਨ,
ਆਪ ਹੀ ਭਾਈ ਸਾਰੇ ਜਿੰਨੇ ਜੀ ਜੰਤ ਹਨ ਉਸ ਪਰਮੇਸ਼ਰ ਬ੍ਰਹਮਾ ਤੋਂ ਲਾ ਕੇ ਮੱਛਰ ਤੱਕ ਪੈਦਾ ਕੀਤੇ ਹਨ।
ਆਪੇ ਆਧਾਰ,
ਆਪ ਹੀ ਸਾਰਿਆਂ ਨੂੰ ਆਸਰਾ ਦੇਣ ਵਾਲਾ ਪਰਮੇਸ਼ਰ ਹੈ।
ਆਪੇ ਸੂਖਮ ਭਾਲੀ ਭਾਲੀਐ,
ਆਪ ਹੀ ਸੂਖਮ ਸਰੂਪ ਹਿਰਨ ਗਰਭ ਰੂਪ ਹੋ ਦੇਖਿਆ ਜਾਂਦਾ, ਭਾਰੀ ਦਾ ਖੋਜੀ ਦਾ।
ਆਪੇ ਪਾਸਾਰ,
ਆਪ ਹੀ ਵਿਰਾਟ ਰੂਪ ਪਸਾਰੇ ਵਾਲਾ ਦੇਖੀਦਾ ਹੈ, ਆਪੇ ਸੂਖਮ ਨਿਰਗੁਣ ਰੂਪ ਕਰਕੇ ਭਾਲੀਏ ਖੋਜੀਦਾ ਹੈ, ਤੇ ਆਪੇ ਪਸਾਰੇ ਵਾਲਾ ਸਰਗੁਣ ਸਰੂਪ ਹੈ।
ਆਪ ਏਕਾਂਤੀ ਹੋਏ ਰਹਿ,
ਆਪ ਹੀ ਇਕਾਂਤ ਇੱਕੋ ਇੱਕ ਪਰਮੇਸ਼ਰ ਹੋ ਰਿਹਾ ਹੈ ਅਦਵੈਤ ਰੂਪ।
ਆਪੇ ਵੱਡ ਪਰਵਾਰ।
ਆਪ ਹੀ ਮਾਇਆ ਸਗਲ ਵੱਡੇ ਪਰਿਵਾਰ ਵਾਲਾ ਸੰਸਾਰ ਵਾਲਾ ਹੈ।
ਨਾਨਕ ਮੰਗੈ ਦਾਨ ਹਰ,
ਸੱਚੇ ਪਾਤਸ਼ਾਹ ਦੇ ਪਾਸੋਂ, ਹਰੀ ਦੇ ਪਾਸੋਂ ਗੁਰੂ ਸਾਹਿਬ ਜੀ ਕਹਿੰਦੇ ਦਾਨ ਮੰਗਣਾ ਕਰੀਏ।
ਸੰਤਾ ਰੇ ਨਾਰ,
ਹੇ ਮਹਾਰਾਜ, ਜਿਹਨਾਂ ਸੰਤਾਂ ਨੇ ਆਪ ਦੇ ਸਰੂਪ ਨੂੰ ਆਪ ਹੀ ਨਿਰਗੁਣ ਰੂਪ ਹੈ, ਆਪ ਹੀ ਸਰਗੁਣ ਸਰੂਪ ਸਮਝਿਆ ਹੈ, ਆਪ ਹੀ ਇਕਾਂਤ ਇੱਕੋ ਹੀ ਇਕਾਂਤ ਨੂੰ ਹੋਣ ਵਾਲਾ ਹੈ, ਪਰਲੋਂ ਕਰਕੇ ਆਪ ਹੀ ਵੱਡੇ ਪਰਿਵਾਰ ਵਾਲਾ ਰਚਨਾ ਕਰਕੇ ਇਹਨੂੰ ਜਾਣਿਆ ਉਹਨਾਂ ਸੰਤਾਂ ਜਨਾਂ ਦੀ, ਉਹਨਾਂ ਸੰਤਾਂ ਦੀ ਚਰਨਾਂ ਦੀ ਧੂੜ ਸਾਨੂੰ ਪ੍ਰਾਪਤ ਹੋਵੇ, ਆਰ ਪ੍ਰਾਪਤ ਹੋਵੇ ਆ ਕੇ।
ਸੰਤਾ ਰੇ ਨਾਰ। ਹੋਰ ਦਾਤਾਰ ਨ ਸੁਝਈ,
ਹੇ ਪਰਮੇਸ਼ਰ, ਹੋਰ ਕੋਈ ਦਾਤਾ ਸੰਸਾਰ 'ਚ ਨਹੀਂ ਸਾਨੂੰ ਸੁਝੇ ਹੀ ਦਿਸਦਾ ਹੈ।
ਤੂੰ ਦੇਵਨਹਾਰ।
ਤੂੰ ਹੀ ਮਹਾਰਾਜ ਸਾਰੇ ਆਨੰਦ ਨੂੰ ਬਖਸ਼ਣ ਨੂੰ, ਸੰਤਾਂ ਨੂੰ ਇਹ ਆਨੰਦ ਬਖਸ਼ਣ ਵਾਲਾ ਹੈ, ਸੰਤਾਂ ਦੀ ਧੂੜ ਵੀ ਸਾਨੂੰ ਬਖਸ਼ੋ, ਤੂੰ ਹੀ ਦਾਤਾ ਦੇਣ ਵਾਲਾ ਹੈ। ਹੇ ਪਰਮੇਸ਼ਰ, ਆਪ ਤੋਂ ਬਿਨਾਂ ਕਿਸ ਦੇ ਪਾਸੋਂ ਮੰਗੀਏ?
ਸੁਧ।
ਇਹ ਬਾਣੀ ਸੁੱਧ ਕੀਤੀ ਹੋਈ ਹੈ, ਕੋਈ ਕਲਮ ਨਾ ਚੱਕੇ, ਕੋਈ ਪੜ੍ਹ ਕੇ ਇਸ ਦੀ ਖਬਰ ਵੀ ਕਰ, ਸੁੱਧ ਵੀ ਕਰ, ਗਿਆਤ ਵੀ ਕਰ, ਫਿਰ ਤੇਰੇ ਅੰਤःਕਰਨ ਨੂੰ ਸੁੱਧ ਕਰ ਦੇਵੇਗੀ। ਅੰਤःਕਰਨ ਦੇ ਸੁੱਧ ਹੋਣ ਤੋਂ ਤੈਨੂੰ ਸੁੱਧ ਸਰੂਪ ਦੀ ਪ੍ਰਾਪਤੀ ਹੋ ਜਾਵੇਗੀ। ਇੱਥੇ ਮਹਾਰਾਜ ਜੀ ਨੇ ਇਹ ਬਿਹਾਗੜੇ ਦੀ ਵਾਰ ਸੰਪੂਰਨ ਕੀਤੀ, 21 ਪੌੜੀਆਂ ਵਾਲੀ ਇੱਕ ਬਾਣੀ ਹੈ। ਇਹ ਬਾਹਲੀਆਂ ਬਾਣੀਆਂ ਨਾ ਸਮਝਿਓ, 21 ਪੌੜੀਆਂ ਹਨ ਇਸ ਦੀਆਂ, 21 ਸ਼ਲੋਕ ਹੈ। ਇਸ ਪ੍ਰਕਾਰ ਇਹ ਇੱਕ ਬਾਣੀ ਹੈ, ਬਿਹਾਗੜਾ ਰਾਗ ਇੱਥੇ ਸੰਪੂਰਨ ਕੀਤਾ ਹੈ।
ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਲ, ਹੋਰ ਦਾਤਾਰ ਨ ਸੁਝਈ
ਤੂੰ ਦੇਵਨਹਾਰ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਖਾਲਸਾ।